ਸਰਦਾਰ ਅਵਤਾਰ ਸਿੰਘ ਜੀ, ਪੰਜ ਤਰੀਕ ਨੂੰ ਜਿਹੜਾ ਹੈਗਾ ਹੈ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੁੰਭ ਦੇ ਵਿੱਚ ਜਾ ਕੇ ਚੁੱਭੀ ਲਾਉਣਗੇ ਤੇ ਉਸੇ ਦਿਨ ਹੀ ਜਿਹੜੇ ਨੇ ਇਲੈਕਸ਼ਨ ਹੋਣੇ ਨੇ। ਕੀ ਕਹੋ, ਕਿਵੇਂ ਦੇਖਦੇ ਹੋ ਫਿਰ ਇੱਥੇ ਸੈਕੂਲਰਿਜ਼ਮ, ਇੱਥੇ ਚੋਣ ਕਮਿਸ਼ਨ ਕਿਸ ਤਰ੍ਹਾਂ, ਮਤਲਬ ਫਿਰ ਇਹ ਦੋਹਰੇ ਮਾਪਦੰਡ ਨਹੀਂ?
ਹਾਂ, ਹੁਣ ਭਾਰਤ ਦਾ ਚੋਣ ਕਮਿਸ਼ਨ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੁਝ ਨਹੀਂ ਕਹਿ ਸਕਿਆ।
ਹੂੰ
ਪੰਜ ਫਰਵਰੀ ਨੂੰ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ।
ਹੂੰ ਹੂੰ
ਨਰਿੰਦਰ ਮੋਦੀ ਭਾਰਤ ਦਾ ਪ੍ਰਧਾਨ ਮੰਤਰੀ ਪੰਜ ਜਨਵਰੀ ਨੂੰ ਸਵੇਰੇ ਕੁੰਭ ਦੇ ਮੇਲੇ ਵਿੱਚ ਜਾ ਕੇ ਇਸ਼ਨਾਨ ਕਰਨ ਜਾ ਰਿਹਾ।
ਜੀ।
ਸਾਰਾ ਦਿਨ ਉਸ ਦੀਆਂ ਇਸ਼ਨਾਨ ਕਰਦੇ ਦੀਆਂ ਤਸਵੀਰਾਂ ਤੇ ਵੀਡੀਓਜ਼ ਆ ਭਾਰਤੀ ਚੈਨਲਾਂ ਤੇ ਦਿਖਾਈਆਂ ਜਾਣਗੀਆਂ ਤਾਂ ਕਿ ਦਿੱਲੀ ਦੀਆਂ ਚੋਣਾਂ ਵਿੱਚ ਹਿੰਦੂਆਂ ਦੀ ਵੋਟ ਨੂੰ ਕੰਸੋਲੀਡੇਟ ਕੀਤਾ ਜਾ ਸਕੇ। ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦਾ ਅਕਾਲ ਤਖਤ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧਰਮ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ।
ਜੀ ਜੀ ਹੂੰ ਹੂੰ
ਉਹ ਟੋਟਲੀ ਵੋਟਾਂ ਨੂੰ ਸਮਰਪਿਤ ਲੀਡਰ ਹੈ। ਟੈਲੀਵਿਜ਼ਨ ਚੈਨਲਾਂ ਤੇ ਸਾਰਾ ਦਿਨ ਉਹ ਡੁਬਕੀ ਲਾਉਣ ਦੀਆਂ ਖਬਰਾਂ ਜਾਂ ਜਿਹੜੇ ਹਿੰਦੂ ਗ੍ਰੰਥਾਂ ਦਾ ਜਾਂ ਧਰਮ ਦਾ ਜਿਹੜੇ ਜਿਹੜੇ ਮੰਤਰ ਬੋਲੇ ਜਾਣਗੇ ਉਹ ਉਚਾਰਿਆ ਜਾਵੇਗਾ। ਉਹਦੇ ਨਾਲ ਦਿੱਲੀ ਦਾ ਵੋਟਰ ਪ੍ਰਭਾਵਿਤ ਹੋਵੇਗਾ ਤੇ ਉਹ ਵੋਟਾਂ ਪਾਉਣ ਲਈ ਭਾਰਤੀ ਜਨਤਾ ਪਾਰਟੀ ਦੇ ਬੂਥਾਂ ਵੱਲ ਵਧੇਗਾ। ਇਹ ਬਿਲਕੁਲ ਵੋਟਾਂ ਹਾਸਲ ਕਰਨ ਲਈ ਧਰਮ ਦੀ ਦੁਰਵਰਤੋਂ ਦਾ ਵੱਡਾ ਮਸਲਾ ਹੈ, ਜਿਹਦੇ ਤੇ ਭਾਰਤੀ ਜਨਤਾ ਪਾਰਟੀ ਦੀ ਮਾਨਤਾ ਰੱਦ ਹੋਣੀ ਚਾਹੀਦੀ ਹੈ ਔਰ ਪ੍ਰਧਾਨ ਮੰਤਰੀ ਦੀ ਮੈਂਬਰਸ਼ਿਪ ਵੀ ਰੱਦ ਹੋ ਸਕਦੀ ਹੈਗੀ ਆ।
ਆ ਤੇ ਦੂਜੇ ਬੰਨੇ ਤੁਸੀਂ ਗੱਲ ਕੀਤੀ ਹੈ ਚੋਣ ਕਮਿਸ਼ਨ ਦੀ, ਜਾਂ ਜਿਸ ਤਰੀਕੇ ਨਾਲ ਭਾਰਤ ਆਪਣੇ ਆਪ ਨੂੰ ਸੈਕੂਲਰ ਆਪਾਂ ਕਹਿ ਲਈਏ ਕਿ ਭਾਰਤ ਦਾ ਜਿਹੜਾ ਸੰਵਿਧਾਨ ਹੈ ਉਹ ਆਪਣੇ ਆਪ ਨੂੰ ਕਹਾਉਂਦਾ ਹੈਗਾ, ਔਰ ਦੂਜੇ ਬੰਨੇ ਜਿਸ ਦੇ ਵਿੱਚ ਕਹਿੰਦੇ ਵੀ ਧਰਮ ਦੀ ਇਲੈਕਸ਼ਨ ਦੇ ਵਿੱਚ ਜਾਂ ਇਸ ਤਰ੍ਹਾਂ ਦੀ ਕੋਈ ਨਹੀਂ ਹੋਣੀ ਚਾਹੀਦੀ। ਸਰਦਾਰ ਅਵਤਾਰ ਸਿੰਘ ਜੀ, ਪੰਜ ਤਰੀਕ ਨੂੰ ਜਿਹੜਾ ਹੈਗਾ ਹੈ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੁੰਭ ਦੇ ਵਿੱਚ ਜਾ ਕੇ ਚੁੱਭੀ ਲਾਉਣਗੇ ਤੇ ਉਸੇ ਦਿਨ ਹੀ ਜਿਹੜੇ ਨੇ ਇਲੈਕਸ਼ਨ ਹੋਣੇ ਨੇ। ਕੀ ਕਹੋ, ਕਿਵੇਂ ਦੇਖਦੇ ਹੋ ਫਿਰ ਇੱਥੇ ਸੈਕੂਲਰਿਜ਼ਮ, ਇੱਥੇ ਚੋਣ ਕਮਿਸ਼ਨ ਕਿਸ ਤਰ੍ਹਾਂ, ਮਤਲਬ ਫਿਰ ਇਹ ਦੋਹਰੇ ਮਾਪਦੰਡ ਨਹੀਂ ਹੈਗੇ?
ਹਾਂ ਬਿਲਕੁਲ ਬਿਲਕੁਲ। ਹੁਣ ਤੁਸੀਂ ਦੇਖੋ ਵੀ ਆਹ ਦੇਖੋ, ਹੁਣ ਭਾਰਤ ਦਾ ਚੋਣ ਕਮਿਸ਼ਨ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੁਝ ਨਹੀਂ ਕਹਿ ਸਕਿਆ।
ਹੂੰ
ਪੰਜ ਫਰਵਰੀ ਨੂੰ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ।
ਹੂੰ ਹੂੰ
ਨਰਿੰਦਰ ਮੋਦੀ ਭਾਰਤ ਦਾ ਪ੍ਰਧਾਨ ਮੰਤਰੀ ਪੰਜ ਜਨਵਰੀ ਨੂੰ ਸਵੇਰੇ ਕੁੰਭ ਦੇ ਮੇਲੇ ਵਿੱਚ ਜਾ ਕੇ ਇਸ਼ਨਾਨ ਕਰਨ ਜਾ ਰਿਹਾ।
ਜੀ।
ਸਾਰਾ ਦਿਨ ਉਸ ਦੀਆਂ ਇਸ਼ਨਾਨ ਕਰਦੇ ਦੀਆਂ ਤਸਵੀਰਾਂ ਤੇ ਵੀਡੀਓਜ਼ ਆ ਭਾਰਤੀ ਚੈਨਲਾਂ ਤੇ ਦਿਖਾਈਆਂ ਜਾਣਗੀਆਂ ਤਾਂ ਕਿ ਦਿੱਲੀ ਦੀਆਂ ਚੋਣਾਂ ਵਿੱਚ ਹਿੰਦੂਆਂ ਦੀ ਵੋਟ ਨੂੰ ਕੰਸੋਲੀਡੇਟ ਕੀਤਾ ਜਾ ਸਕੇ ਤੇ ਅਰਵਿੰਦ ਕੇਜਰੀਵਾਲ ਦੇ ਖਿਲਾਫ ਵੋਟਾਂ ਭੁਗਤਾਈਆਂ ਜਾ ਸਕਣ।
ਹੂੰ ਹੂੰ
ਹੁਣ ਭਾਰਤ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦਾ ਅਕਾਲ ਤਖਤ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧਰਮ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ।
ਜੀ ਜੀ ਹੂੰ ਹੂੰ
ਉਹ ਟੋਟਲੀ ਵੋਟਾਂ ਨੂੰ ਸਮਰਪਿਤ ਲੀਡਰ ਹੈ।
ਜੀ।
ਉਹ ਧਰਮ ਨੂੰ ਆਪਣੀਆਂ ਵੋਟਾਂ ਲਈ ਵਰਤਦਾ, ਜਿਵੇਂ ਅਕਾਲੀ ਦਲ ਜਾਂ ਪ੍ਰਕਾਸ਼ ਸਿੰਘ ਬਾਦਲ ਵਰਤਦਾ ਰਿਹਾ।
ਹੂੰ ਹੂੰ ਹੂੰ
ਪੰਜ ਤਰੀਕ ਨੂੰ ਨੌ ਵਜੇ ਡੁਬਕੀ ਲਾਉਣ ਦਾ ਸਪਸ਼ਟ ਮਤਲਬ ਸਿਰਫ ਤੇ ਸਿਰਫ ਦਿੱਲੀ ਦੀਆਂ ਵੋਟਾਂ ਹਾਸਲ ਕਰਨਾ ਹੈ।
ਹੂੰ ਹੂੰ
ਉਹ ਛੇ ਨੂੰ ਵੀ ਜਾ ਸਕਦੇ ਆ, ਸੱਤ ਨੂੰ ਵੀ ਜਾ ਸਕਦੇ ਆ, ਇਲੈਕਸ਼ਨਾਂ ਹੋਣ ਤੋਂ ਬਾਅਦ ਵੀ ਜਾ ਸਕਦੇ ਆ, ਪਰ ਕਿਉਂਕਿ ਵੋਟਾਂ ਨਹੀਂ ਖੱਟ ਹੋਣੀਆਂ, ਸੋ ਬਿਲਕੁਲ ਇਸ ਇਹ ਹੁਣ ਬਿਲਕੁਲ ਹੀ ਧਰਮ ਨੂੰ ਵੋਟਾਂ ਹਾਸਲ ਕਰਨ ਲਈ ਵਰਤਣ ਦਾ ਮੁਜ਼ਾਹਰਾ ਹੋਵੇਗਾ।
ਹੂੰ ਜੀ ਹੂੰ ਹੂੰ
ਪਰ ਕੋਈ ਵੀ ਭਾਰਤੀ ਚੋਣ ਕਮਿਸ਼ਨ ਪ੍ਰਧਾਨ ਮੰਤਰੀ ਦੀ ਪ੍ਰਧਾਨ ਮੰਤਰੀ ਰੱਦ ਨਹੀਂ ਕਰੇਗਾ, ਨਾ ਉਹਦੀ ਮੈਂਬਰ ਆਫ ਪਾਰਲੀਮੈਂਟ ਰੱਦ ਕਰੇਗਾ ਤੇ ਨਾ ਭਾਰਤੀ ਜਨਤਾ ਪਾਰਟੀ ਦੀ ਮਾਨਤਾ ਖਤਮ ਕਰੇਗਾ। ਸੋ ਚੋਣ ਕਮਿਸ਼ਨ ਵਿੱਚ ਇਹ ਦਮ ਹੀ ਹੈ ਨਹੀਂ। ਨਰਿੰਦਰ ਮੋਦੀ ਬਿਲਕੁਲ ਵੋਟਾਂ ਹਾਸਲ ਕਰਨ ਲਈ ਕੁੰਭ ਦੇ ਮੇਲੇ 'ਚ ਜਾ ਰਿਹਾ, ਉਹਨੂੰ ਧਰਮ ਨਾਲ ਕੋਈ ਸੰਬੰਧਿਤ ਨਹੀਂ। ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਨੂੰ ਕੋਈ ਸੰਬੰਧ ਨਹੀਂ ਸੀ। ਤੁਸੀਂ ਦੇਖੋ, ਜਿਉਂ ਹੀ ਇਲੈਕਸ਼ਨਾਂ ਆਉਂਦੀਆਂ ਸੀ, ਪ੍ਰਕਾਸ਼ ਸਿੰਘ ਬਾਦਲ ਉੱਨੀ ਸੌ ਚੁਰਾਸੀ ਦੇ ਹਮਲੇ ਦਾ ਰਾਗ ਅਲਾਪਣ ਲੱਗ ਜਾਂਦਾ ਸੀ।
ਜੀ।
ਪੰਜ ਸਾਲ ਰਾਜ ਕਰਦਾ ਸੀ, ਵੋਟਾਂ ਦੇ ਟਾਈਮ ਦਿੱਲੀ ਦਾ ਕਤਲੇਆਮ ਉਹਨੂੰ ਯਾਦ ਆ ਜਾਂਦਾ ਸੀ।
ਹੂੰ ਹੂੰ
ਉਹਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਬਾਹੀ ਅਤੇ ਨਵੰਬਰ ਚੁਰਾਸੀ ਵਿੱਚ ਹੋਏ ਸਿੱਖਾਂ ਦੇ ਕਤਲੇਆਮ ਨੂੰ ਸਿਰਫ ਤੇ ਸਿਰਫ ਵੋਟਾਂ ਹਾਸਲ ਕਰਨ ਦਾ ਜਰੀਆ ਬਣਾਇਆ। ਉਹਨੂੰ ਕੋਈ ਮਤਲਬ ਨਹੀਂ ਸੀ ਕੌਣ ਮਰ ਗਿਆ, ਕੌਣ ਜਿਉਂਦਾ, ਕਿਹਦੇ ਨਾਲ ਕੀ ਵਾਪਰਿਆ, ਹਨਾ ਵੀ ਉਹ ਇਸੇ ਤਰ੍ਹਾਂ ਦਾ ਬੇਕਰਕ ਲੀਡਰ ਸੀ। ਸੋ ਹੁਣ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਡੁਬਕੀ ਲਾਵੇਗਾ ਨੌ ਵਜੇ, ਟੈਲੀਵਿਜ਼ਨ ਚੈਨਲਾਂ ਤੇ ਸਾਰਾ ਦਿਨ ਉਹ ਡੁਬਕੀ ਲਾਉਣ ਦੀਆਂ ਖਬਰਾਂ ਜਾਂ ਜਿਹੜੇ ਹਿੰਦੂ ਗ੍ਰੰਥਾਂ ਦਾ ਜਾਂ ਧਰਮ ਦਾ ਜਿਹੜੇ ਜਿਹੜੇ ਮੰਤਰ ਬੋਲੇ ਜਾਣਗੇ ਉਹ ਉਚਾਰਿਆ ਜਾਵੇਗਾ, ਉਹਦੇ ਨਾਲ ਦਿੱਲੀ ਦਾ ਵੋਟਰ ਪ੍ਰਭਾਵਿਤ ਹੋਵੇਗਾ ਤੇ ਉਹ ਵੋਟਾਂ ਪਾਉਣ ਲਈ ਭਾਰਤੀ ਜਨਤਾ ਪਾਰਟੀ ਦੇ ਬੂਥਾਂ ਵੱਲ ਵਧੇਗਾ। ਇਹ ਬਿਲਕੁਲ ਵੋਟਾਂ ਹਾਸਲ ਕਰਨ ਲਈ ਧਰਮ ਦੀ ਦੁਰਵਰਤੋਂ ਦਾ ਵੱਡਾ ਮਸਲਾ ਹੈ, ਜਿਹਦੇ ਤੇ ਭਾਰਤੀ ਜਨਤਾ ਪਾਰਟੀ ਦੀ ਮਾਨਤਾ ਰੱਦ ਹੋਣੀ ਚਾਹੀਦੀ ਹੈ ਔਰ ਪ੍ਰਧਾਨ ਮੰਤਰੀ ਦੀ ਮੈਂਬਰਸ਼ਿਪ ਵੀ ਰੱਦ ਹੋ ਸਕਦੀ ਹੈਗੀ ਹੈ। ਸੋ ਕੋਈ ਕੁਝ ਨਹੀਂ ਬੋਲ ਰਿਹਾ, ਇਸ ਲਈ ਅਕਾਲੀ ਦਲ ਬਿਲਕੁਲ ਇਹ ਗਲਤ ਜਿਹੜਾ ਹੈਗਾ ਪ੍ਰਚਾਰ ਕਰ ਰਿਹਾ, ਗਲਤ ਇਨਫੋਰਮੇਸ਼ਨ ਜਥੇਦਾਰ ਸਾਹਿਬ ਨੂੰ ਦੇ ਰਿਹਾ ਕਿ ਸਾਡੀ ਮਾਨਤਾ ਰੱਦ ਹੋ ਸਕਦੀ ਹੈ, ਜਿਹੜੀ ਕਿ ਨਹੀਂ ਹੋਵੇਗੀ। ਸੋ ਇਹ ਭਵਿੱਖ ਵਿੱਚ ਦੇਖਣਾ ਅਕਾਲੀ ਦਲ ਦਾ ਫਰਜ਼ ਬਣਦਾ ਹੈ।
ਜੀ ਬਿਲਕੁਲ ਜੀ। ਆ ਤੇ ਦੂਜੇ ਬੰਨੇ ਗੱਲ ਤੁਸੀਂ ਕੁੰਭ ਦੀ ਕੀਤੀ ਹੈਗੀ ਆ। ਆ ਕੁੰਭ ਦੇ ਵਿੱਚ ਆਪਾਂ ਬਹੁਤ ਸਾਰੀਆਂ ਕਾਫੀ ਜਿੱਦਾਂ ਵੀਡੀਓਜ਼ ਖਾਸ ਕਰਕੇ ਜਿਹੜੀਆਂ ਕਿਤੇ ਨਾ ਕਿਤੇ ਜਦੋਂ ਸਿੱਖੀ ਤੇ ਸਿਧਾਂਤਕ ਹਮਲੇ ਹੁੰਦੇ ਨੇ, ਬਹੁਤ ਸਾਰੀਆਂ ਵੀਡੀਓ ਸ਼ੇਅਰ ਹੁੰਦੀਆਂ ਨੇ। ਉੱਥੇ ਕੁਝ ਸਿੱਖੀ ਭੇਸ ਵਾਲੀਆਂ ਸੰਸਥਾਵਾਂ ਆਪਾਂ ਕਹਿ ਲਈਏ ਜਾਂ ਉਹਨਾਂ ਦਾ ਦੇਖਣ ਨੂੰ ਮਖੌਟਾ ਤੇ ਸਿੱਖੀ ਵਾਲਾ ਹੈਗਾ ਏ, ਪਰ ਅੰਦਰੋਂ ਜਿਹੜਾ ਹੈਗਾ ਕਿਤੇ ਨਾ ਕਿਤੇ ਸਨਾਤਨੀ ਵਿਚਾਰਧਾਰਾ ਕਹਿ ਲਈਏ ਜਾਂ ਉਧਰ ਜੁੜੇ ਹੋਏ ਨੇ। ਉਹ ਉੱਥੇ ਜਾ ਕੇ ਵੀ ਜਿਹੜਾ ਹੈਗਾ ਉਸੇ ਤਰੀਕੇ ਦਾ, ਜਿਸ ਤਰੀਕੇ ਦੇ ਨਾਲ ਆਪਾਂ ਕਹਿ ਲਈਏ ਕਿ ਹਿੰਦੂ ਧਰਮ ਦੇ ਵਿੱਚ ਕੁੰਭ ਨੂੰ ਮਨਾਉਂਦੇ ਨੇ, ਉਦਾਂ ਹੀ ਮਨਾਉਂਦੇ ਨੇ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਜਦੋਂ ਗੁਰੂ ਸਾਹਿਬ ਨੇ ਇੱਕ ਲਕੀਰ ਜਿਹੜੀ ਹੈ ਚੰਗੇ ਤਰੀਕੇ ਦੇ ਨਾਲ ਖਿੱਚ ਦਿੱਤੀ, ਜਦੋਂ ਸਾਡਾ ਸਿਧਾਂਤ ਹੈਗਾ ਕਿ ਜਿਨ੍ਹਾਂ ਦਾ ਹੈਗਾ ਉਹਨਾਂ ਨੂੰ ਮੁਬਾਰਕ ਹੋਵੇ, ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਉਸੇ ਤਰੀਕੇ ਦੇ ਸਿਧਾਂਤ ਤੇ ਆਪਾਂ ਚੱਲਦੇ ਹੈਗੇ ਆ। ਤੇ ਫਿਰ ਇਹ ਕਿਉਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੁੰਦੀਆਂ ਨੇ ਤੇ ਜਦੋਂ ਇਹ ਸਿੱਖੀ ਭੇਸ ਦੇ ਵਿੱਚ ਕਰਦੇ ਨੇ, ਇਹਦਾ ਸਿੱਖਾਂ ਨੂੰ ਕੀ ਨੁਕਸਾਨ ਹੁੰਦਾ ਹੈ ਜਾਂ ਕੀ ਕਿਵੇਂ ਦੇਖਦੇ ਹੋ ਤੁਸੀਂ?
ਇਹ ਬਾਉਂਡਰੀ ਬਾਉਂਡਰੀ ਮੇਨਟੇਨੈਂਸ ਦੀ ਹੈ ਜਿਹੜੀ, ਉਹਦੇ ਵਿੱਚ ਜਿਹੜਾ ਨਾ ਕਮਜ਼ੋਰੀਆਂ ਆਉਂਦੀਆਂ ਹੈਗੀਆਂ ਨੇ। ਸੋ ਜਦੋਂ ਕੌਮਾਂ ਦੀ ਆਪਾਂ ਦੋ ਜਾਂ ਦੋ ਤੋਂ ਵੱਧ ਕੌਮਾਂ ਦੀ ਆਪਸ ਵਿੱਚ ਜਿਹੜੇ ਰਿਸ਼ਤੇ ਆ, ਜਦੋਂ ਉਹਨਾਂ ਨੂੰ ਆਪਾਂ ਕਰਦੇ ਆ, ਫਰੈਡਰਿਕ ਬਾਰਥ ਆ, ਬਹੁਤ ਵੱਡੇ ਵਿਦਵਾਨ ਹੈਗੇ ਆ, ਉਹਨਾਂ ਨੇ ਕਿਹਾ ਵੀ ਹਰੇਕ ਕੌਮ ਦੀਆਂ ਆਪਣੀਆਂ ਬਾਉਂਡਰੀ ਵਾਲਸ ਹੁੰਦੀਆਂ, ਆਪਣੀਆਂ ਵਾੜਾਂ ਹੁੰਦੀਆਂ ਨੇ। ਸੋ ਹਰੇਕ ਕੌਮ ਨੇ ਉਹਨਾਂ ਬਾਉਂਡਰੀ ਵਾਲਸ ਦੀ ਜਿਹੜੀ ਹੈਗੀ ਆ ਮੇਨਟੇਨੈਂਸ ਕਰਨੀ ਹੁੰਦੀ ਆ, ਤਾਂ ਕਿ ਕਿਸੇ ਇੱਕ ਕੌਮ ਚੋਂ ਦੂਜੀ ਕੌਮ ਵਿੱਚ ਬੰਦਿਆਂ ਦਾ ਜਿਹੜਾ ਆਉਣਾ ਜਾਣਾ ਨਾ ਹੋ ਜੇ ਤੇ ਜਿਹੜੀ ਜਿਹੜੀ ਜਾਂਬਾਜ਼ ਕੌਮ ਆ ਉਹਦੇ ਸਿਧਾਂਤ ਨੂੰ ਖੋਰਾ ਨਾ ਲੱਗ ਸਕੇ। ਸੋ ਇਹ ਕਿਤੇ ਨਾ ਕਿਤੇ ਸਿਧਾਂਤਕ ਖੋਰੇ ਦੀਆਂ ਜਿਹੜੀਆਂ ਹੁੰਦੀਆਂ ਨੇ ਇਹ ਘਟਨਾਵਾਂ, ਜਿਸ ਤਰ੍ਹਾਂ ਗੁਰੂ ਸਾਹਿਬ ਨੇ ਆਖਿਆ ਨਾ ਵੀ ਜਾਬੇ ਗਹੇ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ।
ਮੈਂ ਨਾ ਕਰੂੰ
ਸੋ ਗੁਰੂ ਸਾਹਿਬ ਨੂੰ ਪਤਾ ਸੀ ਵੀ ਕਿਤੇ ਨਾ ਕਿਤੇ ਜਿਹੜੇ ਕੱਚੇ ਗੁਰਸਿੱਖ ਨੇ ਉਹ ਜਾ ਸਕਦੇ ਹੈਗੇ ਆ। ਸੋ ਉਹਨਾਂ ਨੇ ਤਾਂ ਹੀ ਬਹੁਤ ਹੀ ਜਿਹੜੀ ਹੈਗੀ ਕਰੜੀ ਮਰਿਆਦਾ ਸਾਡੀ ਵੀ ਅਸੀਂ ਵਿਪਰਨ ਕੀ ਰੀਤ ਦੇ ਵਿੱਚ ਇੱਕ ਕਦਮ ਵੀ ਨਹੀਂ ਰੱਖਣਾ।
ਜੀ। ਹੂੰ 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 ਹੂੰ
ਜਦੋਂ ਤੁਸੀਂ ਕਦਮ ਰੱਖੋਗੇ ਮੈਂ ਤੁਹਾਡੀ ਪ੍ਰਤੀਤ ਨਹੀਂ ਕਰਾਂਗਾ, ਤੁਹਾਡੀ ਹੋਂਦ ਦੇ ਸਵਾਲ ਆ ਜਿਹੜੇ ਖੜੇ ਹੋ ਜਾਣਗੇ।
ਹੂੰ
ਸੋ ਜਿਹੜੀਆਂ ਜਾਂਬਾਜ਼ ਤੇ ਬਹਾਦਰ ਕੌਮਾਂ ਹੁੰਦੀਆਂ, ਉਹਦੀ ਜਿਹੜੀ ਸੈਂਟਰਲ ਲੀਡਰਸ਼ਿਪ ਆ ਉਹਨੂੰ ਇਸ ਤਰ੍ਹਾਂ ਦਾ ਵਿਧੀ ਵਿਧਾਨ ਤਿਆਰ ਕਰਨਾ ਪੈਂਦਾ ਹੁੰਦਾ ਵੀ ਤਾਂ ਕਿ ਜਿਹੜੀਆਂ ਕੌਮ ਦੀਆਂ ਬਾਉਂਡਰੀਜ਼ ਨੇ, ਆਊਟਰ ਬਾਉਂਡਰੀਜ਼ ਆ, ਆਪਣੀ ਨਿਆਰੇਪਣ ਦੀ, ਆਪਣੀ ਵਿਲੱਖਣਤਾ ਦੀਆਂ ਉਹ ਬਾਉਂਡਰੀਜ਼ ਆ ਜਿਹੜੀਆਂ ਕਾਇਮ ਰਹਿਣ।
ਹੂੰ ਹੂੰ ਹੂੰ
ਫਿਰ ਵੀ ਇਹ ਕੁਝ ਬੰਦੇ ਆ ਜਿਹੜੇ ਭਟਕੇ ਹੋਏ ਨੇ। ਸੋ ਵਿਦਵਾਨ ਕਹਿੰਦੇ ਵੀ ਇਹ ਭਟਕੇ ਹੋਏ ਲੋਕ ਹੁੰਦੇ ਆ, ਇਹ ਮਾਨਸਿਕ ਇਹ ਇਹ ਸਥਿਰ ਅਵਸਥਾ ਵਿੱਚ ਨਹੀਂ ਹੁੰਦੇ।
ਹੂੰ ਜੀ। ਹੂੰ ਹੂੰ
ਸੋ ਇਹ ਭਟਕੇ ਹੋਏ ਇਨਸਾਨ ਆ ਜਿਹੜੇ ਡੇਰਿਆਂ ਤੇ ਜਾਂਦੇ ਆ ਜਾਂ ਹੋਰ ਜਿਸ ਜਿਸ ਤਰ੍ਹਾਂ ਜਿਹੜੇ ਗੈਰ ਸਿੱਖੀ ਵਾਲੇ ਡੇਰੇ ਉਹਨਾਂ ਤੇ ਜਾਣਾ, ਇਹ ਹਮੇਸ਼ਾ ਹੀ ਬਿਮਾਰ ਮਾਨਸਿਕਤਾ ਦੀ ਤੇ ਭਟਕਣ ਦੀ ਨਿਸ਼ਾਨੀ ਹੈਗੀ ਆ।
ਹੂੰ ਹੂੰ ਜੀ ਜੀ। ਹੂੰ
ਸੋ ਇਹ ਬਿਮਾਰ ਮਾਨਸਿਕਤਾ ਵਾਲੇ ਲੋਕ ਹੁਣ ਮਟੀਰੀਅਲਿਜ਼ਮ, ਪਦਾਰਥਵਾਦ ਦੇ ਯੁੱਗ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਹੋਣ ਲੱਗੇ ਹੋਏ ਆ, ਜਿਨ੍ਹਾਂ ਨੂੰ ਛੋਟੇ ਛੋਟੀਆਂ ਜਿਹੜੀਆਂ ਲੰਬੜਦਾਰੀਆਂ, ਛੋਟੇ ਛੋਟੇ ਅਹੁਦੇ ਜਾਂ ਛੋਟੇ ਛੋਟੀਆਂ ਜਿਹੜੀਆਂ ਮਾਨਤਾਵਾਂ ਮਿਲਦੀਆਂ ਨੇ ਸਰਕਾਰੀ ਤੌਰ ਤੇ।
ਹੂੰ
ਸੋ ਉਹਨਾਂ ਉਹਨਾਂ ਇਹ ਮਟੀਰੀਅਲਿਸਟਿਕ ਤੇ ਖਪਤਵਾਦੀ ਤੇ ਭੋਗਵਾਦੀ ਸੱਭਿਆਚਾਰ ਅਧੀਨ ਉਹਨਾਂ ਨੇ ਬਾਣਾ ਹੀ ਧਰਮ ਦਾ ਪਾਇਆ ਹੋਇਆ, ਅੰਦਰੋਂ ਤਾਂ ਉਹ ਵਿਲਾਸੀ ਲੋਕ ਨੇ।
ਹੂੰ ਹੂੰ
ਸੋ ਇਹ ਉਹਨਾਂ ਦੀ ਵਿਲਾਸਤਾ ਡੁੱਲ ਡੁੱਲ ਪੈ ਰਹੀ ਆ ਜਦੋਂ ਉਹ ਦੂਜਿਆਂ ਧਾਰਮਿਕ ਡੇਰਿਆਂ ਤੇ ਜਾ ਕੇ ਉਹ ਗੱਲ ਕਰਦੇ ਹੈਗੇ।
ਜੀ ਜੀ। ਹੂੰ ਜੀ ਬਿਲਕੁਲ ਜੀ। ਔਰ ਦੂਜੇ ਬੰਨੇ ਜਦੋਂ ਆਪਾਂ ਕਹਿ ਲਈਏ ਕਿ ਕੌਮਾਂ ਜਦੋਂ ਗੁਲਾਮੀ ਦੀ ਅਵਸਥਾ ਦੇ ਵਿੱਚ ਹੋਣ ਤੇ ਕਿਤੇ ਨਾ ਕਿਤੇ ਦੁਸ਼ਮਣ ਉਦੋਂ ਜਿਹੜਾ ਹੈ ਭਾਰੂ ਹੋ ਜਾਂਦਾ ਤੇ ਕੁਝ ਇਦਾਂ ਦੇ ਲੋਕ ਜਿਹੜੇ ਨੇ ਉਹ ਉਹਨਾਂ ਦਾ ਕਿਤੇ ਨਾ ਕਿਤੇ ਹੱਥ ਠੋਕਾ ਜਿਹੜਾ ਹੈ ਆਪਾਂ ਕਹਿ ਸਕਦੇ ਹਾਂ ਕਿ ਬਣ ਜਾਂਦੇ ਨੇ। ਜਦੋਂ ਅਸੀਂ ਸਿੱਖ ਰਹਿਤ ਮਰਿਆਦਾ ਦੇਖਦੇ ਹਾਂ ਤੇ ਉਹਦੇ 'ਚ ਜਿਹੜੀ ਸਿੱਖ ਦੀ ਪਰਿਭਾਸ਼ਾ ਹੈ ਬਿਲਕੁਲ ਉਹਦੇ 'ਚ ਕਲੀਅਰ ਹੈ ਕਿ ਜੋ ਇਸਤਰੀ ਜਾਂ ਪੁਰਸ਼ ਇੱਕ ਅਕਾਲ ਪੁਰਖ ਦਸ ਗੁਰੂ ਸਾਹਿਬਾਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦਸ ਗੁਰੂ ਸਾਹਿਬਾਨ ਦੀ ਬਾਣੀ ਤੇ ਸਿੱਖਿਆ ਅਤੇ ਦਸ਼ਮੇਸ਼ ਪਿਤਾ ਜੀ ਦੇ ਅੰਮ੍ਰਿਤ ਤੇ ਨਿਸ਼ਚਾ ਰੱਖਦਾ ਹੈ ਅਤੇ ਹੋਰ ਕਿਸੇ ਧਰਮ ਨੂੰ ਨਹੀਂ ਮੰਨਦਾ, ਉਹ ਸਿੱਖ ਹੈ। ਇੱਥੇ ਹੁਣ ਜਿਹੜਾ ਹੋਰ ਕਿਸੇ ਧਰਮ ਨੂੰ ਨਹੀਂ ਮੰਨਦਾ ਤੇ ਫਿਰ ਜੇ ਤੁਸੀਂ ਉੱਥੇ ਜਾ ਕੇ ਮੰਨ ਰਹੇ ਹੋ ਤੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਸਿੱਖ ਹੈਗੇ ਹਾਂ, ਤੇ ਜਾਂ ਜੇ ਤੁਸੀਂ ਇਹ ਕਹਿ ਰਹੇ ਹੋ ਕਿ ਗੁਰੂ ਨਾਨਕ ਸਾਹਿਬ ਗਏ ਸੀ ਤੇ ਗੁਰੂ ਨਾਨਕ ਸਾਹਿਬ ਨੇ ਹਰੇਕ ਜਗ੍ਹਾ ਤੇ ਜਾ ਕੇ ਚੈਲੰਜ ਵੀ ਕੀਤਾ ਸੀ, ਕਿਸੇ ਦੇ ਜਿਹੜੇ ਕਰਮਕਾਂਡ ਆਪਾਂ ਕਹਿ ਲਈਏ ਹੈਗੇ ਨੇ, ਜੇ ਤੁਸੀਂ ਉਹ ਕੰਮ ਉੱਥੇ ਜਾ ਕੇ ਕਰਨ ਲੱਗ ਜਾਓ ਤੇ ਤੁਹਾਨੂੰ ਮੇਰੇ ਖਿਆਲ ਨਾਲ ਮੌਜੂਦਾ ਹਾਲਾਤਾਂ 'ਚ ਦੋ ਸੌ ਪਚਾਨਵੇਂ ਇਹ ਲੱਗ ਜਾਣੀ ਹੈ।
ਹਾਂ, ਲੱਗ ਜੇਗੀ, ਲੱਗ ਜੇਗੀ।
ਇਦਾਂ ਦੇ ਹਾਲਾਤ ਜਿਹੜੇ ਹੈਗੇ ਨੇ ਤੇ ਇੱਥੇ ਤੁਹਾਨੂੰ ਥੋੜ੍ਹਾ ਜਿਹਾ ਸੋਚ ਵਿਚਾਰਨ ਦੀ ਜਿਹੜੀ ਲੋੜ ਹੈਗੀ ਹੈ ਕਿ ਜਿਹੜੀਆਂ ਲਕੀਰਾਂ ਗੁਰੂ ਸਾਹਿਬ ਨੇ ਉਸ ਖੰਡੇ ਦੇ ਨਾਲ ਵਾਹੀਆਂ ਹੋਈਆਂ ਨੇ ਉਹਨੂੰ ਕੋਈ ਬੰਦਾ ਜਾਂ ਉਹਨੂੰ ਕੋਈ ਤੁਸੀਂ ਭੇਖ ਧਾਰ ਕੇ ਉਹਨੂੰ ਜਿਹੜਾ ਹੈ ਉਹਨਾਂ ਲਕੀਰਾਂ ਨੂੰ ਤੋੜ ਨਹੀਂ ਸਕਦੇ।